ਜੀ।
ਸਰ ਜੀ, ਜਿਹੜੇ ਮੁਲਜ਼ਮ ਫੜੇ ਇਹਨਾਂ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀਡੀ ਸ਼੍ਰੀ ਗੁਰਬੰਸ ਬੈਂਸ ਦੇ ਦਿਸ਼ਾ ਨਿਰਦੇਸ਼ ਹੇਠ ਤੇ ਐਸਪੀ ਪੀਬੀਆਈ ਸਵਰਨਜੀਤ ਕੌਰ ਮੈਡਮ ਦੀ ਰਹਿਨੁਮਾਈ ਹੇਠ, ਯੋਗ ਅਗਵਾਈ ਹੇਠ ਅਸੀਂ ਇੱਕ ਜਿਹੜਾ ਇਹ ਕਤਲ ਟਰੇਸ ਕੀਤਾ। ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਇੱਕ 26/12/2025 ਨੂੰ ਵਿਕਰਮ ਸਿੰਘ ਸਨ of Bachittar Singh, ਵਾਸੀ ਵਾਰਡ ਨੰਬਰ 2 ਘਨੌਰ ਦਾ ਉਹ ਮੁੰਡਾ ਸੀ। ਉਹ 26 ਤਰੀਕ ਨੂੰ ਆਪਣੇ ਘਨੌਰ ਤੋਂ ਪਟਿਆਲੇ ਨੂੰ ਬੱਸ 'ਤੇ ਜਾਂਦਾ ਅਤੇ ਉੱਥੇ ਪਟਿਆਲੇ ਜਾ ਕੇ ਉਹ ਮਿਸ ਹੋ ਜਾਂਦਾ, ਮਤਲਬ ਉੱਥੋਂ। ਅਤੇ ਉਹ ਚਲੋ ਉਹਨਾਂ ਦੇ ਘਰ ਦੇ ਇੱਕ ਦੋ ਦਿਨ ਆਪਣੇ ਤੌਰ 'ਤੇ ਟਰੇਸ ਕਰਦੇ ਰਹੇ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਮੁੰਡਾ ਮਿਸਿੰਗ ਹੈ। ਅਸੀਂ ਉਹ ਸਬੰਧ ਦੇ ਵਿੱਚ ਉਹਦੇ ਫਾਦਰ ਦੇ ਬਿਆਨ 'ਤੇ FIR number 44 30/12/25 under section 127 BNS ਦੇ ਤਹਿਤ ਮਿਸਿੰਗ ਦਾ ਪਰਚਾ ਦੇ ਕੇ FIR ਦਰਜ ਕਰਤੀ। ਉਹ ਤੋਂ ਬਾਅਦ ਅਸੀਂ ਜਦੋਂ ਇਹ ਬੰਦਾ ਮਿਲਿਆ ਨਹੀਂ ਮੁੰਡਾ ਇਹ, ਜਦੋਂ ਇਹਦੀ ਡੂੰਘਾਈ ਨਾਲ ਹੋਰ ਪੜਤਾਲ ਕੀਤੀ ਤਾਂ ਇਹਦੀ ਸਾਨੂੰ 3/1/2026 ਨੂੰ, ਯਾਨੀ ਕਿ 7-8 ਦਿਨ ਬਾਅਦ ਇਹਦੀ ਡੈੱਡ ਬਾਡੀ ਅਰਬਨ ਸਟੇਟ ਕੋਲੇ ਪੰਚਵਟੀ ਹੈ ਡੀਲਵਾਲ ਕੋਲੇ, ਉੱਥੇ ਇੱਕ ਖੰਡਰ ਦੇ ਵਿੱਚ ਪੁਰਾਣਾ ਮਕਾਨ ਆ, ਉੱਥੇ ਇਹਦੀ ਡੈੱਡ ਬਾਡੀ ਮਿਲ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਇਹਦੇ ਵਿੱਚ ਜੁਰਮ ਦਾ, ਮਰਡਰ ਦਾ, ਇਹਦੇ ਜੁਰਮ ਦਾ ਵਾਧਾ ਕਰਤਾ 103 BNS ਦਾ। 103 BNS ਦਾ ਵਾਧਾ ਕਰਕੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਇਹ ਜਿਹੜਾ ਇਹ ਵੀ ਤੁਹਾਨੂੰ ਦੱਸ ਦਿਆਂ, ਜਦੋਂ ਇਹਦੀ ਬਾਡੀ ਮਿਲੀ ਸੀ ਇਹਦੀ ਬੜੀ ਬੁਰੀ ਹਾਲਤ ਸੀਗੀ। ਇਹਦੀ ਬਾਡੀ ਨੂੰ ਮਤਲਬ ਕਾਫੀ ਮਤਲਬ ਉੱਥੇ ਜਿਹੜੇ ਜਾਨਵਰਾਂ ਨੇ ਖਾਧਾ ਹੋਇਆ ਸੀਗਾ।
ਮਾਰਿਆ ਹੋਇਆ ਕਾਹਦੇ ਨਾਲ ਸੀ?
ਇਹ ਮਾਰਿਆ ਜੀ ਇਹਨੇ ਇੱਟਾਂ ਨਾਲ ਹੀ ਮਾਰਤਾ ਜੀ। ਉੱਥੋਂ ਇੱਟ ਮਿਲੀਆਂ, ਵੱਡੀਆਂ ਇੱਟਾਂ, ਕਿਉਂਕਿ ਉੱਥੇ ਮਕਾਨ ਦੇ ਵਿੱਚ ਇੱਟਾਂ ਪਈਆਂ ਸੀ ਪੁਰਾਣੀਆਂ। ਜਦੋਂ ਇਹ ਥੱਲੇ ਗਿਰ ਗਿਆ, ਉਹਨੂੰ ਧੱਕਾ ਦੇ ਕੇ ਥੱਲੇ ਗੇਰਤਾ ਤੇ ਇਹਦੇ ਸਿਰ 'ਚ ਇੱਟਾਂ ਮਾਰੀਆਂ ਜੀ। ਉਹ ਤਿੰਨ ਚਾਰ ਇੱਟਾਂ ਇੰਨੀਆਂ ਬੁਰੀ ਤਰ੍ਹਾਂ ਵੱਜੀਆਂ ਵੀ ਸਾਰੀ ਸਕਲ ਤੇ ਇਹਦੀ ਉੱਥੋਂ ਟੁੱਟ ਗਈ ਮਤਲਬ।
ਸਰ, ਇਹ ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਨਾਲ ਜੀ ਕੋਈ?
ਕਤਲ ਦੀ ਕੀ ਵਜ੍ਹਾ ਬਣੀ? ਕਤਲ ਦੀ ਕੀ ਵਜ੍ਹਾ ਬਣੀ?
ਹਾਂਜੀ,
ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਦੀ, ਕਿ ਕਿਉਂ ਮਾਰਿਆ ਜੀ ਇਹਨਾਂ ਨੇ?
ਇਹ ਜੀ ਕੋਈ ਪੁਰਾਣੀ ਦੁਸ਼ਮਣੀ ਨਹੀਂ ਸੀ। ਇਹ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਈ, ਇੱਕ ਲੜਕੀ ਸੀਗੀ ਤੇ ਉਹ ਲੜਕੀ ਪਹਿਲਾਂ ਜਿਹੜਾ ਦੋਸ਼ੀ ਹੈ ਵਿਕਰਮ ਸਿੰਘ, ਜਿਹੜਾ ਦੋਸ਼ੀ ਹੈ ਇਹਦੇ ਵਿੱਚ ਜਿਹੜਾ ਅਰੈਸਟ ਕੀਤਾ ਬਿਕਰਮਜੀਤ ਸਿੰਘ ਸਨ of Dharamvir Singh, ਵਾਸੀ ਜੋਗੀਪੁਰ ਦਾ, ਜਿਹੜੇ ਪਟਿਆਲੇ ਰਹਿੰਦੇ ਨੇ ਹੁਣ। ਇਹਦੇ ਨਾਲ ਇਹ ਕੁੜੀ ਦੀ ਗੱਲਬਾਤ ਸੀਗੀ। ਇਹ ਪਟਿਆਲੇ ਟਿਊਸ਼ਨ ਟਾਸ਼ਨ ਤੇ ਜਾਂਦੇ ਸੀ, ਉੱਥੇ ਕੁੜੀ ਨਾਲ ਸਾਲ ਡੇਢ ਸਾਲ ਤੋਂ ਗੱਲ ਹੋ ਗਈ ਸੀ। ਉਹ ਤੋਂ ਬਾਅਦ ਕੁੜੀ ਨਾਲ ਗੱਲਬਾਤ ਤੋਂ ਬਾਅਦ ਇਹ ਜਿਹੜਾ ਇਹ ਵਿਕਰਮ ਕਿਤੇ ਇਹ ਕੁੜੀ ਨੂੰ ਵਿੱਚੋਂ ਮਿਲ ਗਿਆ, ਜਿਹਦੇ ਮੁੰਡੇ ਡੈਥ ਹੋਈ ਹੈ, ਤੇ ਕੁੜੀ ਨੇ ਇਹਦਾ ਫੋਨ ਚੱਕਣਾ ਬੰਦ ਕਰਤਾ ਤੇ ਵਿਕਰਮ ਨਾਲ ਗੱਲਬਾਤ ਹੋਣ ਲੱਗ ਗਈ ਤੇ ਉਹਦਾ ਬਰਥਡੇ ਬੂਡੇ ਮਨਾਇਆ ਕੁੜੀ ਨਾਲ ਵਿਕਰਮ ਨੇ। ਬਸ ਇਹ ਗੱਲ ਤੋਂ ਇਹਨੂੰ ਜਦੋਂ ਪਤਾ ਲੱਗਿਆ, ਇਹਦੇ ਦਿਮਾਗ ਦੇ ਵਿੱਚ ਮਤਲਬ ਫਤੂਰ ਚੜ੍ਹ ਗਿਆ ਤੇ ਇਹ ਮਤਲਬ ਉਹ ਗੱਲ ਤੋਂ ਬੜਾ ਤੈਸ਼ ਵਿੱਚ ਆ ਗਿਆ। ਤੇ ਇਹਨੇ ਫਿਰ ਉਹਦੇ ਚੱਲਦਿਆਂ ਮੁੰਡੇ ਨੂੰ ਮਤਲਬ 26 ਤਰੀਕ ਨੂੰ ਮੁੰਡੇ ਨੂੰ ਫੋਨ ਕੀਤਾ ਵੀ ਤੈਨੂੰ ਮੈਂ ਪਟਿਆਲੇ ਬੱਸ ਸਟੈਂਡ ਤੇ ਮਿਲਣਾ, ਆਪਾਂ ਕੋਈ ਲੜਕੀ ਦੇ ਸੰਬੰਧ 'ਚ ਗੱਲਬਾਤ ਕਰਨੀ ਹੈ। ਉਹਨੂੰ ਇਹ ਮੋਟਰਸਾਈਕਲ ਤੇ ਬਿਠਾ ਕੇ, ਅਸੀਂ ਉਵੇਂ ਵੀਡੀਓ ਆਈ ਹੋਈ ਆ, ਮੋਟਰਸਾਈਕਲ ਤੇ ਬਿਠਾ ਕੇ ਪਹਿਲਾਂ ਤਾਂ ਉਹਦਾ ਡੀਲ ਵੱਲ ਘੁਮਾਉਂਦਾ ਰਿਹਾ, ਫਿਰ ਉਹਨੂੰ ਕਿਸੇ ਤਰੀਕੇ ਨਾਲ ਉਹ ਮਕਾਨ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਇਹਨੇ ਉਹਨੂੰ ਲੜਾਈ ਝਗੜਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹਨੇ ਮਾਰਤਾ ਉੱਥੇ ਤਿੰਨ ਚਾਰ ਇੱਟਾਂ ਮਾਰ ਕੇ ਸਿਰ 'ਚ। ਤੇ ਜਦੋਂ ਇਹ ਮਾਰ ਰਿਹਾ ਸੀ, ਇਹਦੇ ਵੀ ਉੱਥੇ ਸੱਟ ਲੱਗੀ ਮੁੰਡੇ ਦੇ, ਜਿਹੜਾ ਦੋਸ਼ੀ ਹੈ ਬਿਕਰਮਜੀਤ ਸਿੰਘ। ਇਹਨੇ ਬਾਅਦ ਦੇ ਵਿੱਚ ਆਪਣੇ ਵਰਧਮਾਨ ਹਸਪੀਟਲ ਤੋਂ ਸਟਿਚ ਵਗੈਰਾ ਲਾਏ ਸੀ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਹਾਂ, ਉਹ ਤੋਂ ਬਾਅਦ ਇਹ ਦੱਸਦੇ ਆ ਜੀ, ਇਹ ਤੋਂ ਬਾਅਦ ਜਦੋਂ ਇਹ ਮੁੰਡੇ ਦੀ ਡੈੱਡ ਬੋਡੀ ਮਿਲ ਗਈ ਤਾਂ ਇਹ ਮੁੰਡੇ ਨੂੰ ਪਤਾ ਲੱਗ ਗਿਆ ਵੀ ਇਹ ਸਾਰਾ ਮੇਰੇ ਤੇ ਹੀ ਗੱਲ ਆਊਗੀ ਵਿਕਰਮ ਨਾਲ, ਚਲੋ ਅਸੀਂ ਵੀ ਨੇੜੇ ਲੱਗ ਗਏ ਸੀ। ਤਾਂ ਇਹ ਮੁੰਡਾ ਮਤਲਬ ਜਿਹੜੀ ਇੱਕ ਵਿੱਚ ਕੁੜੀ ਹੈਗੀ ਆ ਲੜਕੀ, ਜਿਹੜੀ ਹੁਣੀ 15 ਕੁ ਦਿਨ ਪਹਿਲਾਂ ਹੀ ਬਾਲਗ ਹੋਈ ਆ, ਪਹਿਲਾਂ ਉਹ ਮਾਈਨਰ ਹੀ ਸੀ, ਉਹਨੂੰ ਇਹਨੇ ਮੈਸੇਜ ਕੀਤਾ ਵੀ ਜਿਹੜਾ ਆਹ ਵਿਕਰਮ ਹੈ ਮੁੰਡਾ ਘਨੌਰ ਵਾਲਾ, ਵੀ ਉਹ ਤੇਰਾ ਉਹ ਮਰ ਗਿਆ, ਉਹਦੀ ਡੈੱਡ ਬੋਡੀ ਮਿਲੀ ਹੈ, ਵੀ ਉਹਦਾ ਸੁਸਾਈਡ ਨੋਟ ਤੇਰੇ ਨਾਮ ਦਾ ਉਹਨੇ ਲਿਖਿਆ ਵੀ ਤੇਰੀ ਵਜ੍ਹਾ ਕਰਕੇ ਉਹ ਨਹਿਰ ਛਲਾਂਗ ਮਾਰ ਕੇ ਮਰ ਗਿਆ, ਵੀ ਤੈਨੂੰ ਪੁਲਿਸ ਫੜ ਕੇ ਲੈ ਜੂ। ਤਾਂ 30 ਤਰੀਕ ਨੂੰ ਇਹ ਮੁੰਡਾ ਸਵੇਰੇ ਉਹ ਕੁੜੀ ਨੂੰ ਭਜਾ ਕੇ ਲੈ ਗਿਆ ਘਰੋਂ ਵੀ ਆਹ ਗਲਤ ਗਾਈਡ ਕਰਕੇ। ਉਹ ਤੋਂ ਬਾਅਦ ਇਹ ਮਤਲਬ ਅਸੀਂ ਇਹਨਾਂ ਦੇ ਪਿੱਛੇ ਟੀਮ ਲਾਤੀ, ਜਿਹੜੇ SHO Ghanaur ਹੈ ਆਕਾਸ਼ਦੀਪ ਸਿੰਘ ਤੇ CIA ਦੀ ਟੀਮ ਸੀ ਪਟਿਆਲੇ ਦੀ, ਤੇ ਅਸੀਂ ਸਾਰਾ ਜੁਆਇੰਟਲੀ ਇਹ ਚੀਜ਼ ਨੂੰ SPD ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇਹਨੂੰ ਵੈਰੀਫਾਈ ਕੀਤਾ। ਅਸੀਂ ਡਿਟੇਲਸ ਲਈਆਂ, ਬੈਂਕ ਡਿਟੇਲਸ ਜਾਂ ਹੋਰ, ਤਾਂ ਉਹ ਤਰੀਕੇ
ਕੋਈ ਸਹਾਇਕ ਵੀ ਹੈ ਇਹਨਾਂ ਦਾ ਕੋਈ ਇਸ ਮਰਡਰ ਕਰਨ ਦੇ ਵਿੱਚ?
ਮੈਂ ਦੱਸਦਾ ਜੀ। ਉਹ ਤੋਂ ਬਾਅਦ ਇਹਨਾਂ ਦੀ ਇਹ ਪਹਿਲਾਂ ਅੰਮ੍ਰਿਤਸਰ ਗਏ ਜੀ ਕੁੜੀ ਨੂੰ ਲੈ ਕੇ, ਫਿਰ ਇਹ ਅਯੋਧਿਆ ਚਲੇ ਗਏ, ਫਿਰ ਉਹ ਤੋਂ ਬਾਅਦ ਵਾਰਾਣਸੀ। ਪੁਲਿਸ ਦੀ ਟੀਮ ਪਿੱਛੇ ਪਿੱਛੇ ਸੀ, 3-4 ਹਜ਼ਾਰ ਕਿਲੋਮੀਟਰ ਪੁਲਿਸ ਨੇ ਚੇਸ ਕੀਤਾ ਇਹਨਾਂ ਨੂੰ, CIA ਤੇ ਘਨੌਰ ਦੀ ਟੀਮ ਨੇ। ਫਿਰ ਚੇਸ ਕਰਕੇ ਇਹਨਾਂ ਨੂੰ ਪਟਨੇ ਤੋਂ ਦੋਨਾਂ ਨੂੰ ਫੜਿਆ, ਕੁੜੀ ਤੇ ਮੁੰਡੇ ਨੂੰ, ਪਟਨੇ ਤੋਂ ਰੇਲਵੇ ਸਟੇਸ਼ਨ ਤੋਂ। ਅਸੀਂ ਫਿਰ ਫੋਨ ਕਰਤਾ ਉੱਥੇ ਰੇਲਵੇ ਸਟੇਸ਼ਨ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੇ ਫਿਰ ਡਿਟੇਨ ਕੀਤਾ, ਉੱਥੋਂ ਫਿਰ ਲੈ ਕੇ ਆਏ ਤੇ ਉਹ ਤੋਂ ਬਾਅਦ ਅੱਗੋਂ ਫਿਰ ਇਹਨੇ ਅਰੈਸਟ ਪੈ ਕੇ ਅਗਲੀ ਕਾਰਵਾਈ ਚੱਲੀ ਹੈ ਜੀ। ਇਹਦੇ ਵਿੱਚ ਤੁਸੀਂ ਕੀ ਕੁਐਸਚਨ ਕਰ ਰਹੇ ਸੀਗੇ?
ਸਰ, ਕੋਈ ਸਹਾਇਤਾ ਵੀ ਕੀਤੀ ਕਿਸੇ ਨੇ? ਕੋਈ ਸਹਾਇਕ ਹੈ ਇਹਨਾਂ ਦਾ?
ਹਾਂਜੀ, ਇਹਦੇ ਵਿੱਚ ਇਹਦਾ ਚਾਚਾ ਜੀ ਸਤਨਾਮ ਸਿੰਘ, ਵੈਸੇ ਉਹ ਜੋਗੀਪੁਰ ਦਾ ਹੈ, ਪਰ ਹੁਣ ਇਹ ਮਤਲਬ ਚੌਰੇ ਰਹਿਣ ਲੱਗ ਗਿਆ, ਜਿਹੜਾ ਪਹਿਲਾਂ ਆਲਰੇਡੀ ਇੱਕ ਮਰਡਰ ਦੇ ਵਿੱਚ ਸਜ਼ਾ ਭੁਗਤ ਰਿਹਾ ਆਇਆ ਹੋਇਆ ਤੇ ਉਹਦੇ ਪੰਜ ਛੇ ਹੋਰ ਵੀ ਪਰਚੇ ਦਰਜ ਨੇ। ਇਹਨੇ ਸਤਨਾਮ ਸਿੰਘ ਨਾਲ ਇਹ ਗੱਲ ਦੀ ਸਲਾਹ ਕੀਤੀ ਸੀ ਐਵੇਂ ਕਰਕੇ ਮੁੰਡਾ ਮਾਰਨਾ, ਪਰ ਜਿੱਦਣ ਮਾਰਨਾ ਸੀਗਾ ਉਦੋਂ ਸਤਨਾਮ ਸਿੰਘ ਨਾਲ ਨਹੀਂ ਸੀਗਾ। ਬਾਅਦ ਦੇ ਵਿੱਚ ਸਤਨਾਮ ਸਿੰਘ ਨੂੰ ਜਦੋਂ ਇਹਨੇ ਦੱਸਿਆ ਮੈਂ ਮਾਰਤਾ, ਉਹ ਬਕਾਇਦਾ ਉੱਥੇ ਬਾਡੀ ਵੇਖਣ ਗਿਆ ਵੀ ਮਰ ਗਿਆ ਇਹ। ਉਹ ਤੋਂ ਬਾਅਦ ਸਤਨਾਮ ਸਿੰਘ ਨੇ ਇਹਨੂੰ ਪੈਸੇ ਦਿੱਤੇ 5-4 ਹਜ਼ਾਰ ਰੁਪਇਆ ਵੀ ਤੂੰ ਐਵੇਂ ਕਰ, ਆਹ ਕਹਾਣੀ ਬਣਾ ਕੇ ਕੁੜੀ ਨੂੰ ਡਰਾ ਧਮਕਾ ਕੇ ਭਜਾ ਕੇ ਲੈ ਜਾ, ਵੀ ਨਹੀਂ ਤਾਂ ਤੇਰਾ ਕੰਮ ਖਰਾਬ ਹੋਊਗਾ। ਉਹਨੇ ਫਿਰ ਇਹਨਾਂ ਦੀ ਮਦਦ ਕੀਤੀ, ਉਹਨੂੰ ਵੀ ਅਰੈਸਟ ਕਰ ਲਿਆ ਸਤਨਾਮ ਸਿੰਘ ਨੂੰ ਅਸੀਂ ਕੱਲ੍ਹ, ਤੇ ਉਹ ਵੀ ਰਿਮਾਂਡ ਤੇ ਆ। ਦੋਨੇ ਹੁਣ ਦੋਸ਼ੀ ਸਾਡੇ ਕੋਲੇ, ਜਿਹੜਾ ਬਿਕਰਮਜੀਤ ਹੈ ਤੇ ਸਤਨਾਮ ਸਿੰਘ ਇਹਦਾ ਚਾਚਾ, ਦੋਨੇ ਸਾਡੇ ਕੋਲੇ ਅਰੈਸਟਡ ਨੇ ਤੇ
ਸਰ, ਇਹ
ਨਹੀਂ ਸਰ, ਇੱਥੇ ਮੁਕੱਦਮੇ ਕਿੰਨੇ ਮੁਕੱਦਮੇ ਦਰਜ ਹੈ ਜੀ ਇਹਦੇ ਉੱਤੇ ਜੀ
ਇਹ ਐਟ the ਸਪੌਟ ਡੈਥ ਹੋ ਗਈ ਕਿ ਥੋੜੇ ਦਿਨ ਬਾਅਦ ਹੋਈ ਹੈ ਉੱਥੇ ਪਏ ਦੀ?
ਇਹ ਤੇ ਐਗਜ਼ੈਕਟ ਤਾਂ ਨਹੀਂ ਪਤਾ, 4 ਜਾਂ 5 ਮੁਕੱਦਮੇ ਦਰਜ ਨੇ।
ਦੋਸ਼ੀ ਦੇ?
ਐਨਡੀਪੀਐਸ ਐਕਟ
ਸਰ, ਰਿਮਾਂਡ
ਸਰ, ਇਹ
ਦਾ ਮੁਕੱਦਮਾ ਦਰਜ ਨੇ, ਹੋਰ ਵੀ
ਲੜਕੀ
ਸਟੂਡੈਂਟ ਸੀਗੇ ਸਾਰੇ ਜੀ?
ਲੜਾਈ ਝਗੜੇ ਦੇ ਨੇ।
ਦੱਸੀ ਜਾ ਰਿਹਾ ਕਿ ਲੜਕੀ ਨੂੰ ਲੈ ਗਿਆ ਸੀ ਕੋਈ, ਉਹਦਾ ਵੀ ਮੁਕੱਦਮਾ ਦਰਜ ਕੀਤਾ ਜੀ?
ਹਾਂਜੀ, ਜਿਹੜਾ ਲੜਕੀ ਦੇ ਘਰਦਿਆਂ ਨੇ, ਜਿਹੜੀ ਲੜਕੀ ਮਿਸਿੰਗ ਹੋਈ ਸੀ, ਅਸੀਂ ਮਿਸਿੰਗ ਦਾ ਪਰਚਾ ਦਰਜ ਕੀਤਾ। ਬਾਅਦ ਚ ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਮੇਰੀ ਕੁੜੀ ਜਿਹੜੀ ਸੀ ਇਹ ਸਾਲ ਤੋਂ ਨਾਬਾਲਗ ਕੁੜੀ ਨੂੰ ਮਤਲਬ ਇਹ ਮਤਲਬ ਉਹਦੇ ਨਾਲ ਰੇਪ ਕਰਦਾ ਰਿਹਾ, ਉਹਨੂੰ ਡਰਾ ਧਮਕਾ ਕੇ, ਤੇ ਅਸੀਂ ਉਹ ਪੋਸਕੋ ਦਾ ਪਰਚਾ ਜਿਹੜਾ ਥਾਣਾ ਖੀਣੀ ਗੰਡਿਆ ਦਰਜ ਹੈ ਤੇ ਉਹਦੀ ਉਹ ਚੱਲ ਰਹੀ ਹੈ ਤਫਤੀਸ਼ ਉਹਦੀ।
ਇਹ ਮੁੰਡੇ ਦੀ ਐਟ the spot ਡੈਥ ਹੋਈ ਹੈ ਕਿ ਥੋੜੇ ਦਿਨ ਬਾਅਦ ਹੋਈ ਹੈ ਜੀ ਉੱਥੇ ਪਏ ਦੀ?
ਸਰ, ਇਹ ਸਟੂਡੈਂਟ ਕੌਣ ਕੌਣ ਸੀ ਇਹਨਾਂ ਦੇ?
ਦੇਖੋ ਜੀ, ਉਹ ਡਾਕਟਰ ਦੀ ਪੋਸਟਮਾਰਟਮ ਦੀ ਰਿਪੋਰਟ ਆ, ਵੈਸੇ ਮਤਲਬ ਐਟ the spot ਨਹੀਂ ਹੋਈ ਹੈਗੀ, ਮਤਲਬ ਕੁਝ ਘੰਟਿਆਂ ਬਾਅਦ ਹੋਈ ਹੈ, ਮਤਲਬ ਬਲੱਡ ਨਿਕਲ।
ਸਰ, ਰਿਮਾਂਡ ਵਗੈਰਾ ਮਿਲਿਆ ਜੀ, ਕਿੰਨੇ ਦਿਨਾਂ ਦਾ?
ਹਾਂ, ਰਿਮਾਂਡ ਸਾਡੇ ਕੋਲੇ 5 ਦਿਨ ਦੇ ਰਿਮਾਂਡ ਤੇ ਹੈ। ਡਿਊਰਿੰਗ ਰਿਮਾਂਡ ਅਸੀਂ ਇਹਦੇ ਕੋਲੋਂ ਉਹ ਜਿਹੜਾ ਮੁੰਡਾ ਮਰਿਆ ਵਿਕਰਮ, ਉਹਦਾ ਮੋਬਾਈਲ ਆਈਫੋਨ 14 ਉਹ ਰਿਕਵਰ ਕਰਾਇਆ ਜੀ। ਉਹਦਾ ਕੜਾ ਲਾਹ ਲਿਆ ਸੀ ਇਹਨੇ, ਚੈਨੀ ਲਾਹ ਲਈ ਸੀ ਉਹਦੀ ਸਿਲਵਰ ਦੀ, ਉਹ ਰਿਕਵਰ ਕਰਾਈ ਹੈ ਜੀ। ਤੇ ਜਿਹੜੇ ਮੋਟਰਸਾਈਕਲ, ਪਲੈਟੀਨਾ ਮੋਟਰਸਾਈਕਲ ਸੀਗਾ ਦੋਸ਼ੀ ਦਾ, ਉਹ ਰਿਕਵਰ ਕਰਾਇਆ ਜੀ।
ਠੀਕ ਹੈ।
ਸਰ, ਇਹ ਜੋ ਸਟੂਡੈਂਟ।